ਇੱਥੇ ਹੋਈ ਹੈ, ਉਹਨਾਂ ਦਾ ਕੀ ਨਾਂ ਸੀ?
ਮੇਰਾ ਨਾਮ ਗੋਪਾਲ ਸਿੰਘ ਆ, ਪਿੰਡ ਛਿੱਡਣ।
ਹੂੰ ਹੂੰ
ਮੇਰਾ ਬ੍ਰਦਰ ਸੀ ਵੱਡਾ, ਐਕਸ ਆਰਮੀ, ਮੈਂ ਵੀ ਐਕਸ ਆਰਮੀ ਆ। ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਘਰ ਕਿੱਥੇ, ਘਰ ਕਿੱਥੇ ਇਹਨਾਂ ਦਾ?
ਭਾਈ ਮੱਝ
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨ ਮਿੰਟ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ?
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ, ਕਦੇ ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਅਸੀਂ ਤਾਂ ਇਸ ਤਰ੍ਹਾਂ ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ ਤੇ ਲਾਸ਼ ਪਈ ਆ ਇੱਕ, ਤੇ ਵੇਖ ਲਓ ਕਿ ਤੁਹਾਡੀ ਤੇ ਨਹੀਂ ਆ ਇਹ।
ਹੂੰ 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 ਅੱਛਾ ਜੀ। ਹੂੰ ਹੂੰ
ਤੇ ਮੈਂ ਮੋ- ਮੋਟਰਸਾਈਕਲ ਤੇ ਦੋਵੇਂ ਤਿੰਨੇ ਜਣੇ ਗਏ, ਘੁਮਾ ਕੇ ਲਿਆਏ ਆ।
ਥੱਲੇ ਥੱਲੇ।
ਉਹਨੇ ਚਿਰ ਨੂੰ ਮੁਲਾਜ਼ਮ ਹੀ ਆ ਗਿਆ, ਫਿਰ ਲਾਸ਼ ਪਛਾਣ ਲਈ ਅਸੀਂ।
ਹੂੰ ਹੂੰ ਕੀ ਲੱਗਦਾ ਕਿ ਕਤਲ ਹੋਇਆ, ਕੀ ਹੋਇਆ?
ਬ੍ਰਦਰ ਹੈ, ਕਤਲ ਹੋਇਆ, ਕਤਲ।
ਨਹੀਂ ਤੇ ਕੋਈ
ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਰਜਿਸਟਰ ਦਾ?
ਨਹੀਂ, ਲੁੱਟ ਖੋਹ ਲੁੱਟ ਖੋਹ ਕੋਈ ਨਹੀਂ, ਕਤਲ ਹੋਇਆ।
ਕਦੋਂ ਆਪਾਂ ਵੇਖਿਆ ਹੀ ਨਹੀਂ ਗੇ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਹਾਂਜੀ,
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ ਨਹੀਂ,
ਨਹੀਂ ਅਜੇ ਕੋਈ ਸ਼ੱਕ ਨਹੀਂ, ਹੁਣ ਪੋਸਟਮਾਰਟਮ ਕਰਾਉਣੇ ਫਿਰ ਦੱਸਦੇ ਆ।
ਠੀਕ
ਫਿਰ
ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਕੀਤੀ, ਐਫ ਆਈ ਆਰ ਕਰਾਈ ਉੱਥੇ ਛਾੜੇ ਥਾਣੇ, ਅੱਜ ਹੀ ਕਰਾਈ।
ਕਦੋਂ? ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦਾ ਏਰੀਆ,
ਠੀਕ ਠੀਕ
ਇਹ ਏਰੀਆ ਜਿਹੜਾ ਇਹ ਸਾਡੇ ਦੇ
ਛਾੜੇ ਥਾਣੇ ਦਾ ਏਰੀਆ।
ਚਲੋ ਠੀਕ, ਓਕੇ,
ਆਰਮੀ ਵਾਲੇ ਵੀ, ਸੀ ਐਮ ਪੀ ਵਾਲੇ ਆਏ, ਆਰਮੀ ਦੀ ਪੁਲਿਸ ਅੱਗੇ ਨੇ।
ਧੰਨਵਾਦ। ਹੁਣ ਤੱਕ ਤੁਸੀਂ ਪੁੱਜੇ ਮੌਕੇ ਤੇ ਜੀ?
ਨਹੀਂ, ਕੰਟਰੋਵਰਸੀ ਕਾਹਨੂੰ ਕਰਨੀ ਹੁਣ ਕਾਰਵਾਈ।
ਜੀ ਸਰ।
ਹਾਂਜੀ, ਮੌਕੇ ਤੇ ਅ, ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਅ, ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਅ, ਇਹਨਾਂ ਨੇ ਰਿਪੋਰਟ ਵੀ ਲਿਖਾਈ ਸੀ, ਛਾੜੇ ਥਾਣੇ ਰਿਪੋਰਟ ਵੀ ਲਿਖਾਈ ਸੀ ਮਿਸਿੰਗ ਦੀ, ਤੇ ਜਿਹੜੀ ਆ ਬੋਡੀ ਆ ਉਹ ਅੱਜ ਮਿਲੀ ਆ ਇੱਥੋਂ।
ਹੂੰ ਹੂੰ
ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇੱਦਾਂ ਕੋਈ ਅਨ ਬੋਡੀ ਮਿਲੀ ਆ।
ਹੂੰ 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 ਹੂੰ
ਤੇ ਬਸ
ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ, ਜੋ ਇਹਨਾਂ ਨੇ ਕਿਹਾ ਕਿ ਅਸੀਂ ਅਸੀਂ ਪੋਸਟਮਾਰਟਮ ਕਰਵਾਉਣਾ ਜੀ।
ਠੀਕ, ਧੰਨਵਾਦ।
ਇੱਥੇ ਹੋਈ ਹੈ, ਉਹਨਾਂ ਦਾ ਕੀ ਨਾਂ ਸੀ?
ਮੇਰਾ ਨਾਮ ਗੋਪਾਲ ਸਿੰਘ ਆ, ਪਿੰਡ ਛਿੱਡਣ।
ਹੂੰ ਹੂੰ
ਮੇਰਾ ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਵੀ ਐਕਸ ਆਰਮੀ ਆ।
ਹੂੰ ਹੂੰ
ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ ਤੋਂ ਤੁਰਿਆ ਤੇ ਫਿਰ ਅਗਲੇ ਦਿਨ, ਹਾਂਜੀ, ਛਿੱਡਣ ਤੋਂ ਤੁਰੇ ਸੀ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਛਿੱਡਣ ਤੋਂ ਤੁਰੇ ਸੀ ਇਹ? ਛਿੱਡਣ ਤੋਂ ਤੁਰੇ ਐਤਵਾਰ, ਤੇ ਕਿੱਧਰ ਚੱਲੇ ਸੀ ਇਹ?
ਭਾਈ ਮੱਝ
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨਵਿੰਡ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ?
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਅਸੀਂ ਤਾਂ ਇਸ ਤਰ੍ਹਾਂ ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ।
ਹੂੰ ਹੂੰ ਕੀ ਲੱਗਦਾ ਕਿ ਕਤਲ ਹੋਇਆ ਕੀ ਹੈ?
ਬ੍ਰਦਰ ਹੈ, ਕਤਲ ਹੋਇਆ, ਕਤਲ, ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਨਹੀਂ ਤੇ ਕੋਈ
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਰਜਿਸਟਰ ਦਾ?
ਨਹੀਂ, ਲੁੱਟ ਖੋ ਲੁੱਟ ਖੋ ਕੋਈ ਨਹੀਂ, ਕਤਲ ਹੋਇਆ
ਜਦੋਂ
ਤੇ ਕੋਈ ਸ਼ੱਕ
ਵਾ।
ਆਪਾਂ ਵੇਖਿਆ ਹੀ ਨਹੀਂ ਗੇ।
ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਹਾਂਜੀ,
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ ਨਹੀਂ,
ਨਹੀਂ ਅਜੇ ਕੋਈ ਸ਼ੱਕ ਨਹੀਂ, ਹੁਣ ਪੋਸਟਮਾਰਟਮ ਕਰਾਉਂਦੇ ਹਾਂ, ਫਿਰ ਦੱਸਦੇ ਹਾਂ।
ਠੀਕ
ਫਿਰ
ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਕੀਤੀ ਐਫ I R ਕਰਾਈ ਉੱਥੇ ਛਾੜੇ ਥਾਣੇ, ਅੱਜ ਹੀ ਕਰਾਈ।
ਕਦੋਂ? ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦਾ ਏਰੀਆ,
ਠੀਕ ਠੀਕ
ਇਹ ਏਰੀਆ ਜਿਹੜਾ ਇਹ ਸਾਡੇ ਦੇ
ਛਾੜੇ ਥਾਣੇ ਦਾ ਏਰੀਆ।
ਠੀਕ
ਏਰੀਆ।
ਆਰਮੀ ਵਾਲੇ ਵੀ, ਸੀ ਐਮ ਪੀ ਵਾਲੇ ਆਏ, ਆਰਮੀ ਦੀ ਪੁਲਿਸ
ਨਹੀਂ ਨਹੀਂ, ਠੀਕ ਹੈ।
ਠੀਕ, ਧੰਨਵਾਦ।
ਉਹ ਵੀ ਕਰ ਗਏ ਨੇ।
ਹੁਣ ਤੱਕ ਤੁਸੀਂ ਪੁੱਜੇ ਮੌਕੇ ਤੇ ਜੀ?
ਨਹੀਂ, ਕੰਟਰੋਵਰਸੀ ਕਰਨ ਨੂੰ ਨਹੀਂ ਹੁਣ ਕਾਰਵਾਈ।
ਜੀ ਸਰ।
ਹਾਂਜੀ, ਮੌਕੇ ਤੇ ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਸੀ ਕਿ ਜੀ ਜਵਾਨ ਸੀ ਇਹ ਜੀ?
ਨਹੀਂ, ਇਹਨਾਂ ਦੀ ਏਜ ਜੇ ਦੱਸੀ ਜਾ ਰਹੀ ਹੈ ਘੱਟੋ ਘੱਟ ਸੱਤਰ ਕੁ ਸਾਲ ਲਾਗੇ ਉਮਰ ਸੀ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਵੀ ਲਿਖਾਈ ਸੀ ਛਾੜੇ ਥਾਣੇ ਰਿਪੋਰਟ ਵੀ ਲਿਖਾਈ ਸੀ ਮਿਸਿੰਗ ਦੀ, ਤੇ ਜਿਹੜੀ ਆ ਬੋਡੀ ਆ ਉਹ ਅੱਜ ਮਿਲੀ ਆ ਇੱਥੋਂ।
ਹੂੰ ਹੂੰ
ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇੱਦਾਂ ਕੋਈ ਅਨ ਬੋਡੀ ਮਿਲੀ ਆ।
ਹੂੰ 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 ਹੂੰ
ਤੇ ਬਸ
ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਇੱਕ ਸੌ ਚੁਹੱਤਰ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ, ਜੋ ਇਹਨਾਂ ਨੇ ਕਿਹਾ ਕਿ ਅਸੀਂ ਅਸੀਂ ਪੋਸਟਮਾਰਟਮ ਕਰਵਾਉਣਾ ਜੀ।
ਠੀਕ, ਧੰਨਵਾਦ। ਇੱਥੇ ਹੋਈ ਹੈ, ਉਹਨਾਂ ਦਾ ਕੀ ਨਾਂ ਸੀ?
ਮੇਰਾ ਨਾਮ ਗੋਪਾਲ ਸਿੰਘ ਆ, ਪਿੰਡ ਛਿੱਡਣ।
ਹੂੰ ਹੂੰ
ਮੇਰਾ ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਵੀ ਐਕਸ ਆਰਮੀ ਆ।
ਹੂੰ ਹੂੰ
ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ ਤੋਂ ਤੁਰਿਆ ਤੇ ਫਿਰ ਅਗਲੇ ਦਿਨ, ਹਾਂਜੀ, ਛਿੱਡਣ ਤੋਂ ਤੁਰੇ ਸੀ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਛਿੱਡਣ ਤੋਂ ਤੁਰੇ ਸੀ ਇਹ? ਛਿੱਡਣ ਤੋਂ ਤੁਰੇ ਐਤਵਾਰ, ਤੇ ਕਿੱਧਰ ਚੱਲੇ ਸੀ ਇਹ?
ਇਹ ਆਪਣੇ ਘਰ ਨੂੰ ਚੱਲੇ ਸੀ।
ਸ਼ਹਿਰ ਰਹਿੰਦੇ ਆ। ਘਰ ਕਿੱਥੇ ਇਹਨਾਂ ਦਾ?
ਭਾਈ ਮੱਝ।
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨਵਿੰਡ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ?
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਅਸੀਂ ਤਾਂ ਇਸ ਤਰ੍ਹਾਂ ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ ਤੇ ਲਾਸ਼ ਪਈ ਆ ਇੱਕ, ਤੇ ਵੇਖ ਲਓ ਕਿ ਤੁਹਾਡੀ ਤੇ ਨਹੀਂ ਆ ਇਹ।
ਹੂੰ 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 ਅੱਛਾ ਜੀ। ਹੂੰ ਹੂੰ
ਤੇ ਮੈਂ ਮੋ- ਮੋਟਰਸਾਈਕਲ ਤੇ ਦੋਵੇਂ ਤਿੰਨੇ ਜਣੇ ਗਏ, ਘੁਮਾ ਕੇ ਲਿਆਏ ਆ।
ਥੱਲੇ ਥੱਲੇ।
ਉਹਨੇ ਚਿਰ ਨੂੰ ਮੁਲਾਜ਼ਮ ਹੀ ਆ ਗਿਆ, ਫਿਰ ਲਾਸ਼ ਪਛਾਣ ਲਈ ਅਸੀਂ।
ਹੂੰ ਹੂੰ ਕੀ ਲੱਗਦਾ ਕਿ ਕਤਲ ਹੋਇਆ ਕੀ ਹੈ?
ਬ੍ਰਦਰ ਹੈ, ਕਤਲ ਹੋਇਆ, ਕਤਲ।
ਨਹੀਂ ਤੇ ਕੋਈ
ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਰਜਿਸਟਰ ਦਾ?
ਨਹੀਂ, ਲੁੱਟ ਖੋ ਲੁੱਟ ਖੋ ਕੋਈ ਨਹੀਂ, ਕਤਲ ਹੋਇਆ।
ਜਦੋਂ ਆਪਾਂ ਵੇਖਿਆ ਹੀ ਨਹੀਂ ਗੇ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਹਾਂਜੀ, ਨਹੀਂ ਅਜੇ
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ।
ਕਦੋਂ?
ਛੱਡ ਛਾੜੇ ਥਾਣੇ ਅੱਜ ਹੀ ਕਰਾਈ।
ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦੇ ਏਰੀਆ,
ਠੀਕ ਠੀਕ
ਇਹ ਏਰੀਆ ਜਿਹੜਾ ਇਹ ਛਾੜੇ ਦੇ
ਛਾੜੇ ਥਾਣੇ ਦਾ ਏਰੀਆ।
ਠੀਕ
ਏਰੀਆ।
ਆਰਮੀ ਵਾਲੇ ਵੀ, ਸੀਐਮਪੀ ਵਾਲੇ ਆਏ, ਆਰਮੀ ਦੀ ਪੁਲਿਸ
ਨਹੀਂ ਨਹੀਂ, ਠੀਕ ਹੈ।
ਠੀਕ, ਧੰਨਵਾਦ।
ਉਹ ਵੀ ਕਰ ਗਏ ਨੇ।
ਹੁਣ ਤੱਕ ਤੁਸੀਂ ਪੁੱਜੇ ਮੌਕੇ ਤੇ ਜੀ?
ਨਹੀਂ, ਕੰਟਰੋਵਰਸੀ ਕਾਹਨੂੰ ਕਰਨੀ, ਹੁਣ ਕਾਰਵਾਈ।
ਜੀ ਸਰ।
ਹਾਂਜੀ, ਮੌਕੇ ਤੇ ਅ, ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਸੀ ਕਿ ਜੀ ਜਵਾਨ ਸੀ ਇਹ ਜੀ?
ਨਹੀਂ, ਇਹਨਾਂ ਦੀ ਏਜ ਜੇ ਦੱਸੀ ਜਾ ਰਹੀ ਹੈ ਘੱਟੋ ਘੱਟ ਸੱਤਰ ਕੁ ਸਾਲ ਲਾਗੇ ਉਮਰ ਸੀ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਅ, ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਅ, ਇਹਨਾਂ ਨੇ ਰਿਪੋਰਟ ਵੀ ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇਦਾਂ ਕੋਈ ਅਨ ਬੋਡੀ ਮਿਲੀ ਆ ਤੇ ਬਸ।
ਹੂੰ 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 ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ, ਇਹਨਾਂ ਨੇ ਕਿਹਾ ਕਿ ਅਸੀਂ ਅਸੀਂ ਪੋਸਟਮਾਰਟਮ ਕਰਵਾਉਣਾ ਜੀ।
ਠੀਕ, ਧੰਨਵਾਦ ਜੀ।
ਸਵਰਨ ਸਿੰਘ।
ਇਹ ਛਿੱਡਣ ਤੋਂ ਤੁਰੇ ਐਤਵਾਰ ਤੇ ਕਿੱਧਰ ਚੱਲੇ ਸੀ ਇਹ?
ਹਾਂਜੀ, ਛਿੱਡਣ ਤੋਂ ਤੁਰੇ ਸੀ। ਇਹ ਆਪਣੇ ਘਰ ਨੂੰ ਚੱਲੇ ਸੀ।
ਸ਼ਹਿਰ ਰਹਿੰਦੇ ਆ। ਘਰ ਕਿੱਥੇ ਇਹਨਾਂ ਦਾ?
ਭਾਈ ਮੱਝ।
ਘਰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ।
ਹੂੰ ਹੂੰ।